ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ। ਬਾਰ-ਬਾਰ ਗੱਲ ਕਰੀਏ ਤੇ ਆਪਾਂ ਕਿਤੇ ਨਾ ਕਿਤੇ ਰੋਜ਼ ਦੇਖਦੇ ਹਾਂ ਗੋਲੀਆਂ ਚੱਲਣੀਆਂ ਆਮ ਗੱਲ ਹੋ ਗਈਆਂ। ਅੱਜ ਇੱਕ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇੱਕ ਜਵਾਈ ਨੇ ਆਪਣੇ ਹੀ ਸਹੁਰੇ ਘਰ ਘਰ ਆ ਕੇ ਗੋਲੀਆਂ ਚਲਾ ਦਿੱਤੀਆਂ। ਪਹਿਲਾਂ ਚਲਾਏ ਇੱਟਾਂ ਰੋੜੇ, ਨਾਲ ਹੋਰ ਵੀ ਬੰਦੇ ਆਏ ਸਨ, ਇੱਟਾਂ ਰੋੜੇ ਚਲਾਏ ਗਏ, ਉਸ ਤੋਂ ਬਾਅਦ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ। ਇੱਕ ਨਹੀਂ, ਦੋ ਨਹੀਂ, ਤਕਰੀਬਨ ਛੇ ਫਾਇਰ ਕੀਤੇ ਗਏ, ਜੋ ਕਿ ਛੇ ਖੋਲ ਮੌਕੇ ਤੇ ਬਰਾਮਦ ਹੋਏ ਹਨ। ਫਿਲਹਾਲ ਪੁਲਿਸ ਵੱਲੋਂ ਜਿਹੜੇ ਆ ਅ, ਖੋਲ ਬਰਾਮਦ ਕਰ ਲਿੱਤੇ ਗਏ ਹਨ ਤੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਰਿਹਾਇਸ਼ੀ ਇਲਾਕਾ, ਜਿਹੜਾ ਕਿ ਪੂਰਾ ਅ, ਰਿਹਾਇਸ਼ੀ ਇਲਾਕਾ ਹੈ, ਗਲੀਆਂ ਤੰਗ ਗਲੀਆਂ, ਇੱਥੇ ਆ ਕੇ ਇੱਕਦਮ ਹੀ ਤਾੜ-ਤਾੜ ਗੋਲੀਆਂ ਚੱਲ ਜਾਂਦੀਆਂ ਹਨ, ਇੱਟਾਂ ਰੋੜੇ ਚੱਲ ਜਾਂਦੇ ਦੀ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ। ਗਲੀ ਜਿਹੜੀ ਹੈ ਇਸ ਵੇਲੇ ਸਾਰੀ ਇੱਟਾਂ ਰੋੜਿਆਂ ਦੇ ਨਾਲ ਭਰੀ ਗਈ ਹੈ, ਜੋ ਕਿ ਇੱਟ ਰੋੜੇ ਇਸ ਗਲੀ ਦੇ ਵਿੱਚ ਚਲਾਏ ਗਏ ਸਨ। ਇਸ ਦੀ ਸੀਸੀਟੀਵੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿ ਸੀਸੀਟੀਵੀ ਦੇ ਵਿੱਚ ਸਾਫ਼ ਦਿਖ ਰਿਹਾ ਕਿ ਕਿਸ ਤਰ੍ਹਾਂ ਇੱਟਾਂ ਰੋੜੇ ਚਲਾਏ ਜਾ ਰਹੇ ਹਨ ਗਲੀ ਦੇ। ਬੇਖੌਫ ਹੋ ਕੇ ਜਿਹੜੀ ਇਹ ਗਲੀ ਰਿਹਾਇਸ਼ੀ ਏਰੀਆ, ਜਿਹੜਾ ਕਿ ਅ, ਰਿਹਾਇਸ਼ੀ ਏਰੀਆ, ਉੱਥੇ ਬਹੁਤ ਹੀ ਬੇਖੌਫ ਤਰੀਕੇ ਨਾਲ ਇੱਟ ਰੋੜੇ ਚਲਾਏ ਗਏ ਹਨ। ਘਰ ਦੇ ਬਾਹਰ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਹਨ। ਗੋਲੀਆਂ ਤੁਸੀਂ ਦੇਖ ਸਕਦੇ ਹੋ ਅ, ਕਿਸ ਤਰੀਕੇ ਨਾਲ ਜਿਹੜੀ ਦਹਿਸ਼ਤਗਰਦੀ ਦਾ ਮਾਹੌਲ ਅੱਜ ਪੇਸ਼ ਕੀਤਾ ਗਿਆ ਹੈ।
ਭਾਜੀ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਬੋਵੀ ਜੀ।
ਤੇ ਕੀ ਹੋਇਆ ਕੀ ਇੱਥੇ?
ਹੋਇਆ ਜੀ ਭਾਈ, ਮੇਰੀ ਭੈਣ ਵਿਆਹੀ ਰੋਕੀ ਨਾਲ।
ਠੀਕ ਹੈ।
ਠੀਕ ਹੈ ਜੀ, ਬਦਮਾਸ਼ ਹੈਗਾ ਇੱਥੋਂ ਦਾ ਗੁੰਡਾ, ਠੀਕ ਹੈ ਜੀ, ਗੈਂਗਸਟਰ ਆ। ਉਹ ਕਹਿੰਦਾ ਆ ਕਿ ਆਇਆ ਸੀ, ਕਹਿੰਦਾ ਮੈਂ ਤੁਹਾਨੂੰ ਵੱਢ ਦੇਣਾ, ਮਾਰ ਦੇਣਾ, ਇਹ ਆ ਉਹ ਆ। ਰੋਕੀ ਆਇਆ ਘਰੇ, ਇੱਥੇ ਇੱਟਾਂ ਚਲਾ ਗਿਆ, ਗੋਲੀਆਂ ਚਲਾ ਗਿਆ।
ਠੀਕ ਹੈ ਜੀ।
ਠੀਕ ਹੈ, ਮੈਂ ਹੈਂਡੀਕੈਪ ਬੰਦਾ ਜੀ, ਠੀਕ ਹੈ ਜੀ।
ਗੋਲੀਆਂ ਕਿੰਨੀਆਂ ਚੱਲੀਆਂ?
ਗੋਲੀਆਂ ਛੇ ਗੋਲੀਆਂ ਚੱਲੀਆਂ, ਜਿਹਦੇ ਵਿੱਚੋਂ ਤਿੰਨ ਅ, ਦੋ ਜਿੰਦਾ, ਦੋ ਕਾ ਉਹ ਮਿਲੇ ਖੋਲ ਤੇ ਇੱਕ ਜਿੰਦਾ ਕਾਰਤੂਸ ਮਿਲਿਆ। ਠੀਕ ਹੈ ਜੀ। ਹਾਂ, ਪੁਲਿਸ ਆਈ ਸੀ ਜੀ ਮੌਕੇ ਤੇ। ਪੁਲਿਸ ਕਹਿੰਦੀ ਹੈ ਜੀ ਲਿ- ਦਿੱਤਾ ਲਿਖ ਕੇ ਵੇਖੋ, ਬਾਕੀ ਉਹ ਪੈਸੇ ਚਾੜ ਦਿੰਦਾ ਵਾ, ਵੇਖੋ ਸੁਣਵਾਈ ਹੁੰਦੀ ਕਿ ਨਹੀਂ ਹੁੰਦੀ।
ਟੋਟਲ ਕਿੰਨੇ ਬੰਦੇ ਆਏ ਸੀ ਗਲੀ 'ਚ?
ਟੋਟਲ ਹੈਗੇ ਸੀ ਅੱਠ ਦਸ ਬੰਦੇ ਜੀ।
ਵੀਡੀਓ ਵੀਡੀਓ ਹੈਗੀ ਆ?
ਹਾਂਜੀ, ਵੀਡੀਓ ਹੈਗੀ ਹੈ ਜੀ।
ਵੀਡੀਓ ਹੈਗੀ ਮੌਕੇ ਦੀ ਤੁਹਾਡੇ ਕੋਲ?
ਹਾਂਜੀ ਹਾਂਜੀ ਹੈਗੀ ਹੈ ਜੀ।
ਠੀਕ ਹੈ, ਕਿਸੇ ਬੰਦੇ ਦੇ ਕੋਈ ਜਾਨੀ ਨੁਕਸਾਨ ਹੋਇਆ?
ਜਾਨੀ ਨੁਕਸਾਨ ਨਹੀਂ, ਬਚਾ ਹੀ ਰਿਹਾ ਜਾਨੀ। ਉਹਨੇ ਗੋਲੀਆਂ ਮਾਰੀਆਂ ਪਰ ਬਚਾ ਹੀ ਰਿਹਾ।
ਉੱਪਰ ਸੀ ਪੁੱਤਰ, ਬਾਰੀਆਂ ਬੰਦ ਕੀਤੀਆਂ।
ਬਾਰੀਆਂ ਬੰਦ ਕੀਤੀਆਂ ਸੀ, ਬੂਹਾ ਨਹੀਂ ਖੋਲ੍ਹਿਆ। ਜੇ ਅਸੀਂ ਬੂਹਾ ਖੋਲ੍ਹ ਦਿੰਦੇ।
ਟੋਟਲ ਕਿੰਨੇ ਬੰਦੇ ਆਏ ਸੀ ਜਿਹੜੇ ਲੜੇ?
ਉੱਥੇ
ਟੋਟਲ ਹੈਗੇ ਸੀ ਅੱਠ ਦਸ ਬੰਦੇ ਹੈਗੇ ਸੀ ਜੀ।
ਠੀਕ ਠੀਕ ਹੈ ਭਾਈ।
ਹਾਂਜੀ।
ਰੋਕੀ ਪਹਿਲੇ ਨਾ ਮੇਰੀ ਕੁੜੀ ਨੂੰ ਉਹਨਾਂ ਨੇ ਮਾਰਿਆ ਕੈਂਚੀਆਂ ਕੁਚੀਆਂ। ਉਹਨਾਂ ਕੇ ਘਰ ਲੜਾਈ ਹੋਈ, ਠੀਕ ਹੈ। ਸਾਡੇ ਘਰ ਕੋਈ ਕੋਈ ਮਤਲਬ ਨਹੀਂ ਸੀ ਆਣ ਕੇ, ਠੀਕ ਹੈ ਨਾ। ਇਹ ਚਾਰ ਪੰਜ ਬੰਦੇ ਆਏ, ਏਡੇ ਏਡੇ ਕਿਰਪਾਨਾਂ ਲੈ ਕੇ ਆਏ ਬੰਦੇ। ਕਹਿੰਦਾ ਬੂਆ ਖੋਲ। ਅਸੀਂ ਕਿਹਾ ਜੇ ਜਵਾਈ ਹੈਗਾ ਉਹਦਾ ਆਇਆ ਏ। ਅਸੀਂ ਬੂਆ ਖੋਲ ਦਿੱਤਾ, ਸਾਨੂੰ ਮਾਰ ਗਿਆ ਜੋ, ਇਹ ਮੁੰਡੇ ਨੂੰ, ਹੈਂਡੀਕੈਪ ਨੂੰ ਮਾਰ ਗਿਆ।
ਜਵਾਈ ਨੇ ਕੁੱਟਿਆ ਆ ਕੇ?
ਹਾਂ, ਜਵਾਈ ਨੇ ਮੈਨੂੰ ਮਾਰਿਆ ਜੋ, ਚਪੇਟਾਂ ਮਾਰਿਆ।
ਅੱਛਾ, ਤੇ ਕੁੜੀ ਨਾਲ ਕੋਈ ਛੱਡ ਛੱਡਾ ਹੋ ਗਿਆ ਹੋਇਆ?
ਮੇਰੀ ਨੂੰਹ ਹੈਗੀ, ਉਹਨੂੰ ਮਾਰਿਆ। ਨਹੀਂ, ਹਲੇ ਛੱਟ ਛੁਟਾ ਨਹੀਂ ਹੋਈ।
ਅੱਛਾ, ਤੇ ਫਿਰ ਝਗੜੇ ਦਾ ਕਾਰਨ ਕੀ?
ਝਗੜਾ ਕੇ ਕਾਰਨ ਇਹੋ, ਜੇ ਮੇਰੇ ਘਰੋਂ ਆ ਗਈ ਨਾ, ਹਲੇ ਆਈਆਂ ਵੀ ਨਹੀਂ ਸੀ ਮੇਰੇ ਘਰ, ਹਲੇ ਉਧਰੇ ਸੀ। ਉਹਨੂੰ ਅੰਦਰ ਬੰਦ ਕਰਕੇ ਕੈਂਚੀ ਨਾਲ ਮਾਰੀਆਂ ਕੈਂਚੀਆਂ।
ਤੁਹਾਡੀ ਕੁੜੀ ਨੂੰ?
ਕੁੜੀ ਨੂੰ। ਤੇ ਇਹਨੇ ਅੰਦਰ ਬੰਦ ਕਰਕੇ ਤੇ ਇੱਕ ਮੁੰਡਾ ਹੈਗਾ, ਉਹਨੇ ਬੂਹਾ ਤੋੜ ਕੇ ਤਾਂ ਉਹਨੇ ਕੱਢਿਆ ਸੀ ਉਹਨੂੰ।
ਤੇ ਤੁਹਾਡੇ ਘਰ ਆ ਕੇ ਕਿਉਂ ਝਗੜਾ ਕੀਤਾ?
ਮੇਰੇ ਘਰ ਇਹ- ਇਸ ਕਰਕੇ ਝਗੜਾ ਕੀਤਾ, ਕਹਿੰਦਾ ਇਹਨੂੰ ਬੂਹਾ ਖੋਲ, ਇਹਨੂੰ ਮਾਰਨਾ, ਇਹਨੇ ਕੁੜੀ ਨੂੰ ਬਾੜਿਆ ਹੈ। ਤਾਂ ਸਾਡੇ ਘਰ ਵਾਲੇ ਕੁੜੀ ਆਈ ਨਹੀਂ ਸੀ।
ਠੀਕ ਹੈ।
ਆਹੋ, ਇਸ ਗੱਲੋਂ ਮੈਨੂੰ ਮ- ਮਾਰ ਗਿਆ ਨੂੰਹ ਨੂੰ।
ਤੇ ਹੁਣ ਤੁਹਾਡੀ ਕੁੜੀ ਕਿੱਥੇ ਆ?
ਥਾਣੇ, ਕੁੜੀ ਥਾਣੇ ਜੇ।
ਅੱਛਾ, ਹੁਣ ਮੰਗ ਕੀ ਕਰਦੇ?
ਮੰਗ ਕਰਦੇ ਇਹਨੂੰ ਕੜੀ ਸੇ ਕੜੀ ਸਾਰੇ ਬੰਦੇ ਨੂੰ ਸਜ਼ਾ ਮਿਲਣਾ ਚਾਹੀਦਾ। ਸਾਡੇ ਕੋਈ ਰਿਸ਼ਤੇਦਾਰੀ ਨਹੀਂ, ਮਰ ਗਏ ਸਾਡੇ ਵਾਸਤੇ ਬਸ।
ਤੇ ਇਸ ਵੇਲੇ ਤਸਵੀਰਾਂ ਤੁਹਾਨੂੰ ਘਰ ਦੇ ਅੰਦਰ ਦੀਆਂ ਵੀ ਦਿਖਾ ਦਿੰਦੇ ਆ, ਜਿੱਥੇ ਕਿ ਘਰ ਦੇ ਅੰਦਰ ਜਿਹੜੀ ਹੈ ਐਲ ਸੀ ਡੀ ਉਹ ਵੀ ਟੁੱਟ ਗਈ ਹੈ, ਯਾਨੀ ਘਰ ਦੇ ਅੰਦਰ ਵੀ ਹਮਲਾ ਕੀਤਾ ਗਿਆ ਹੈ ਤੇ ਜਿਹੜੀ ਹੈ ਲੜਕੇ ਵੱਲੋਂ ਆਪਣੀ ਸੱਸ ਤੇ ਵੀ ਹੱਥ ਚੁੱਕਿਆ ਚੁੱਕਿਆ ਉਹਨੂੰ ਚਪੇੜਾਂ ਵੀ ਮਾਰੀਆਂ ਗਿਆ। ਦੱਸਿਆ ਜਾ ਰਿਹਾ ਕਿ ਪਤੀ ਪਤਨੀ ਦਾ ਜਿਹੜਾ ਝਗੜਾ ਇਹ ਚੱਲ ਰਿਹਾ ਸੀ, ਜਿੱਥੇ ਕਿ ਪਤਨੀ ਤੇ ਵੀ ਉਸ ਵਿਅਕਤੀ ਵੱਲੋਂ ਅ, ਹਮਲਾ ਕੀਤਾ ਗਿਆ ਹੈ, ਜਿਸ ਦਾ ਨਾਂ ਰੋਕੀ ਦੱਸਿਆ ਜਾ ਰਿਹਾ ਹੈ। ਰੋਕੀ ਨਾਂ ਦੇ ਵਿਅਕਤੀ ਨੇ ਇੱਥੇ ਆ ਕੇ ਆਪਣੇ ਸਹੁਰੇ ਪਰਿਵਾਰ ਤੇ ਜਿਹੜੀਆਂ ਗੋਲੀਆਂ ਚਲਾਈਆਂ।
ਮੇਰੇ ਘਰ ਵਾਲੇ ਨੂੰ ਵੀ ਕੁੱਟ ਕੇ ਗਏ, ਹੱਥੀਂ ਪੈ ਕੇ ਗਏ ਦਾਤਰਾਂ ਨਾਲ। ਮੇਰੀ ਸੱਸ ਨੂੰ ਵੀ ਕੁੱਟਿਆ ਵਾ, ਮੇਰੇ ਵੀ ਮੱਥੇ 'ਚ ਮਾਰ ਕੇ ਗਏ, ਪਿਸਟਲ ਦਾ ਬੈਕ ਸਾਈਡ ਮਾਰ ਕੇ ਗਏ ਨੇ।
ਕੀ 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 ਕਹਿੰਦੇ ਕੀ ਸੀ, ਕੀ ਮਸਲਾ ਕੀ ਸੀ?
ਮਸਲਾ ਉਹੀ ਨਨਾਣ ਦੇ ਕੁੱਟ ਮਾਰ ਕਰਦੇ ਸੀ ਤੇ ਇੱਧਰ ਵੀ ਆ ਗਏ ਨੇ। ਇਸ ਕਰਕੇ ਇੱਧਰ ਵੀ ਕੁੱਟ ਮਾਰ ਕੀਤੀ, ਨਨਾਣਾਂ ਵੱਲੇ ਵੀ ਕੀਤੀ, ਮੇਰੇ ਪੇਕੇ ਵੀ ਗਏ। ਮੇਰੇ ਡੈਡੀ ਦੇ ਮੱਥੇ 'ਤੇ ਪਿਸਤੌਲ ਰੱਖ ਕੇ ਮੇਰੇ ਪਾਪਾ ਨੂੰ ਵੀ ਕੁੱਟ ਮਾਰ ਕੀਤੀ ਆ ਤੇ ਵੱਡੇ ਵੀਰ ਨੂੰ ਵੀ ਕੀਤੀ ਆ।
ਤੇ ਪਿਸਤੌਲ ਰੱਖ ਕੇ ਕਹਿੰਦੇ ਕੀ ਇਹ?
ਉਹ ਕਹਿੰਦੇ ਜੀ ਤੁਹਾਡੀ ਕੁੜੀ ਗਲਤ ਕੰਮ ਕਰਦੀ ਹੈ, ਮੇਰੇ ਨਾਲ ਮਾੜਾ ਚੰਗਾ ਕਰਦੀ ਹੈ, ਗੰਦੀਆਂ ਗੱਲਾਂ ਕਹਿੰਦੇ ਸੀ।
ਇਹਦਾ ਪਤਾ ਹੀ ਇਹਦਾ ਕਹਿੰਦਾ ਹੀ ਪਿਓ ਨੂੰ
ਪਿਓ ਮੇਰੇ ਨੂੰ ਜਾ ਕੇ।
ਗੰਦਾ।
ਤੁਹਾਡੇ ਬਾਰੇ?
ਹਾਂਜੀ, ਮੇਰੇ ਬਾਰੇ। ਤਾਂ ਕੋਈ ਪਿਓ ਸੁਣਦਾ ਆਪਣੀ ਧੀ ਬਾਰੇ ਮਾੜਾ ਚੰਗਾ ਕੰਮ? ਮੈਂ ਨੂੰਹ ਧੀ ਲੱਗਦੀ, ਮੈਨੂੰ ਇੱਦਾਂ ਦੇ ਇਲਜ਼ਾਮ ਲਾਉਂਦਾ ਮਾੜੇ ਚੰਗੇ, ਕੋਈ ਸੁਣੇਗਾ?
ਠੀਕ ਹੈ, ਤੇ ਅੱਜ ਆ ਕੇ ਕੀਤਾ ਕੀ ਉਹਨੇ ਗਲੀ ਦੇ ਵਿੱਚ?
ਮੇਰੇ ਘਰ ਵਾਲੇ ਨੂੰ ਵੀ ਕਹਿੰਦੇ। ਅੱਜ ਆਣ ਕੇ ਗੋਲੀਆਂ ਚਲਾਈਆਂ, ਪੰਜ ਛੇ ਗੋਲੀਆਂ ਚਲਾਈਆਂ, ਸੱਤ ਅੱਠ ਮੁੰਡੇ ਆਏ ਸੀ ਨਾਲ। ਇੱਟਾਂ ਆਪਾਂ ਵੀ ਮਾਰੀਆਂ, ਉਹਨਾਂ ਨੇ ਜ਼ਿਆਦੀਆਂ ਇੱਟਾਂ ਮਾਰੀਆਂ ਵਾ। ਮੁੜ ਕੇ ਮੇਰੇ ਘਰ ਵਾਲੇ ਨੂੰ ਵੀ।
ਗੋਲੀ ਵੱਜੀ ਕਿਸੇ ਦੇ?
ਨਹੀਂ, ਅਸੀਂ ਬਾਰੀ ਬੰਦ ਕਰ ਲਈ।
ਨਹੀਂ, ਬਚਾਅ ਹੋ ਗਿਆ ਹੈ।
ਕਿੰਨੇ ਬੰਦੇ ਆਏ ਸੀ ਟੋਟਲ ਜੀ?
ਅੱਠ ਨੌ ਮੁੰਡੇ ਹੈਗੇ ਇਸ ਨਾਲ। ਮੰਗ ਇਹੀ ਮੰਗ ਇਹੀ ਕਰਦੇ ਆ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਜਿਹੜਾ ਸਾਡੇ ਨਾਲ ਮਾੜਾ ਚੰਗਾ ਕੰਮ ਕਰਦਾ, ਇਲਜ਼ਾਮ ਲਾਉਂਦਾ ਸਾਡੇ ਤੇ, ਉਹ ਨਾ ਲਾਵੇ।
ਐਲਸੀਡੀ ਕਿਵੇਂ ਟੁੱਟੀ? ਘਰ ਦੇ ਅੰਦਰ ਵੜ ਕੇ?
ਦਾਤਰ ਮਾਰ ਕੇ ਤੋੜੀ ਉਹਨੇ ਐਲ ਸੀ ਡੀ। ਆਪਾਂ ਤੇ ਕਿਹਾ ਚਲੋ ਉਤਰਾ ਇਹਦਾ, ਆਪਾਂ ਬੂਹਾ ਖੋਲਤਾ, ਪਰ ਉਹ ਬਸ ਪਿੱਛੋਂ ਮੁੰਡੇ ਲੈ ਕੇ ਆਇਆ ਤੇ ਸਾਡੇ ਤੇ ਵਾਰ ਕੀਤੇ।
ਪਹਿਲੇ ਹਥਿਆਰ ਬੰਦੇ ਨਾਲ ਲੈ ਕੇ ਆਏ, ਹਥਿਆਰ ਵਗੈਰਾ ਨਾਲ ਲੈ ਕੇ ਆਏ ਮੌਕੇ ਤੇ ਪੁਲਿਸ?
ਹਾਂਜੀ, ਹਥਿਆਰ ਨਾਲ ਲੈ ਕੇ ਆਏ। ਜਦੋਂ ਮੇਰੇ ਪੇਕੇ ਗਏ ਆ ਨਾ, ਉਦੋਂ ਪਿਸਟਲ ਲੈ ਕੇ ਗਏ ਨੇ।
ਅ, ਤੁਹਾਡੇ ਨਾਲ ਤਸਵੀਰਾਂ ਸਾਂਝੀ ਕਰ ਰਹੇ ਹਾਂ ਤੇ ਇਸ ਦੇ ਨਾਲ ਪੁਲਿਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਮੀਡੀਆ ਨੂੰ ਆਪਣਾ ਕੀ ਬਿਆਨ ਦੇ ਰਹੀ ਹੈ।
ਹਾਂਜੀ, ਕੰਪਲੇਂਟ ਆਈ ਹੈ, ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਮੁਕੱਦਮਾ ਦਰਜ ਕਰਦੇ ਹਾਂ, ਉਹਨੂੰ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕਿੰਨੇ ਗੋਲੀ ਚਲਾਈ, ਕੁਝ ਨਾਮ ਪਤਾ ਲੱਗਿਆ?
ਹਾਂਜੀ, ਇਹਦਾ ਨਾਂ ਪਤਾ ਲੱਗਿਆ ਜੀ, ਉਹਦੀ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ, ਠੀਕ ਹੈ ਜੀ। ਪੱਲਵੀ ਹੈ ਲੜਕੀ ਦਾ ਨਾਂ ਤੇ ਵਿਸ਼ਾਲ ਚੋਪੜਾ ਏਲੀਅਸ ਰੋਕੀ ਹੈ ਲੜਕੇ ਦਾ ਨਾਂ ਹੈ ਜੀ। ਆਇਡੈਂਟੀਫਾਈਡ ਹੈ ਤੇ ਪਰਚਾ ਦੇ ਕੇ ਤੇ ਅਗਲੀ ਕਾਰਵਾਈ ਜਿਹੜੀ ਹੈ। ਹਾਂਜੀ, ਮਿਲਿਆ ਜੀ, ਦੋ ਖੋਲ ਮਿਲੇ ਆ, ਲਾਈਵ ਕਾਰਟ੍ਰਿਜ ਮਿਲਿਆ।
ਤੇ ਹੁਣ ਮੌਕੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਅਹ ਪਰਚਾ ਦਰਜ ਕਰ ਰਹੇ ਹਾਂ ਜੀ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੇ ਹਾਂ।